ਤੁਸੀਂ ਦੇਖ ਰਹੇ ਹੋ ਲੋਕ ਇਨਸਾਫ ਟੀਵੀ ਤੇ ਮੈਂ ਹਾਂ ਸੁਨੀਲ ਜੰਦਲ। ਫਰੀਦਕੋਟ ਕੋਟਕਪੂਰਾ ਦੇ ਵਿਚਕਾਰ ਸੇਮ ਨਾਲੇ ਦੇ ਵਿੱਚ ਇੱਕ ਭਰੀ ਬੱਸ ਡਿੱਗੀ ਹੈ, ਤਾਂ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਬ੍ਰਦਰ ਵੀਰਿੰਦਰ ਇੱਥੇ ਪਹੁੰਚੇ ਉਹਨਾਂ ਦੇ ਮਰੀਜ਼ਾਂ ਦਾ ਪਤਾ ਲੈਣ ਵਾਸਤੇ। ਅਹ ਕਿਸ ਤਰ੍ਹਾਂ ਦੇਖਦੇ ਹੋ ਵਕੀਲ ਸਾਹਿਬ, ਤੁਸੀਂ ਅੱਜ ਇੱਥੇ ਪਹੁੰਚੇ ਹੋ?
ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਮੈਂ ਸਵੇਰ ਮੇਰੀ ਰਿਸ਼ਤੇਦਾਰੀ ਡੈਥ ਹੋਈ ਸੀ, ਮੇਰੇ ਸਹੁਰਾ ਸਾਹਿਬ ਰਾਤ ਪੂਰੇ ਹੋ ਗਏ। ਉਹ ਪਹਿਲਾਂ ਮਹੀਨਾ ਪਹਿਲਾਂ ਐਕਸੀਡੈਂਟ ਹੋਇਆ ਸੀ। ਤਾਂ ਮੇਜਰ ਸਿੰਘ, ਮੈਂ ਤਾਂ ਉਧਰ ਚੱਲਿਆ ਸੀ, ਪਰ ਆ ਮਾੜਾ ਸੁਨੇਹਾ ਮਿਲਿਆ ਕਿ ਬੱਸ ਸੇਮ ਨਾਲੇ 'ਚ ਚਲੀ ਗਈ ਆ। ਸ- ਸਵਾ ਅੱਠ ਦੇ ਕਰੀਬ ਇਹ ਦਾ ਵਾਕਿਆ, ਜਿਹਦੇ ਵਿੱਚ ਪਤਾ ਲੱਗਿਆ ਵੀ ਪੈਂਤੀ ਸਵਾਰੀਆਂ ਸੀ ਤੇ ਤੀਹ ਠੀਕ ਆ, ਦੋਵਾਂ ਨੂੰ ਰੈਫਰ ਕਰਤਾ, ਅਠਾਈ ਇੱਥੇ ਆ ਤੇ ਪੰਜਾਂ ਦੀ ਡੈਥ ਹੋਈ ਆ। ਪੰਜਾਂ 'ਚ ਸਾਰੀਆਂ ਟੋਟਲ ਸਾਰੀਆਂ ਅਹ, ਆਪਣਾ ਹੈਗੀਆਂ ਚਾਰ ਲੇਡੀਜ਼ ਸੀ ਸਾਰੀਆਂ ਸਵਾਰੀਆਂ 'ਚ, ਬਾਕੀ ਜੈਂਟਸ ਸੀਗੇ। ਤੇ ਸਿਮਰਨ ਕੇਵਿਚ ਸੀਗੀ ਇੱਕ, ਬੜੇ ਦੁੱਖ ਦੀ ਗ- ਗੱਲ ਆ ਵੀ ਉਹਦੀ ਡੈਥ ਹੋ ਗਈ ਆ, ਮੁਕਤਸਰ ਸਾਹਿਬ ਤੋਂ ਸੀ। ਤੇ ਆਤਮਾ ਸਿੰਘ ਚੱਕ ਸ਼ੇਰੇ ਵਾਲੇ ਤੋਂ ਸੀ, ਇਹਨਾਂ ਦੀ ਡੈਥ ਹੋ ਚੁੱਕੀ ਹੈ ਜੀ। ਬਲਰਾਜ ਸਿੰਘ ਸਾਬਕਾ ਸਰਪੰਚ ਚਿੱਬੜਾਂ ਵਾਲੀ ਤੋਂ ਸੀ ਤੇ ਮੁ- ਜ਼ਿਲ੍ਹਾ ਮੁਕਤਸਰ ਸਾਹਿਬ, ਇਹਨਾਂ ਦੀ ਵੀ ਪਤਾ ਲੱਗਿਆ ਵੀ ਡੈਥ ਹੋ ਗਈ ਆ। ਬਾਕੀ ਜਿਹੜੇ ਅਸੀਂ ਬਾਕੀ ਪੇਸ਼ੈਂਟਸ ਜਿਹੜੇ ਕੌਂਸ਼ੀਅਸ ਆ, ਜਿਹੜੇ ਮਤਲਬ ਹੋਸ਼ 'ਚ ਨੇ, ਉਹਨਾਂ ਨੂੰ ਮਿਲ ਕੇ ਆਏ ਆ। ਉਹ ਪਰਮਾਤਮਾ ਦਾ ਸ਼ੁਕਰ ਅਦਾ ਕਰ ਰਹੇ ਨੇ। ਔਰ ਮੈਂ ਉਹਨਾਂ ਨੂੰ ਪੁੱਛਿਆ ਕਿਵੇਂ ਇਲਾਜ ਕਿਵੇਂ ਚੱਲ ਰਿਹਾ, ਇਲਾਜ ਵੀ ਇਲਾਜ ਤੋਂ ਵੀ ਸੰਤੁਸ਼ਟ ਆ, ਡਾਕਟਰ ਦੀ ਟੀਮ ਤੋਂ ਵੀ ਸੰਤੁਸ਼ਟ ਆ, ਔਰ ਜਿਹੜੀ ਉਹਨਾਂ ਨੂੰ ਮੁੱਢਲੀ ਸਹਾਇਤਾ ਮਿਲੀ ਉਹਦੇ ਤੋਂ ਵੀ ਸੰਤੁਸ਼ਟ ਆ ਪੂਰੀ ਤਰ੍ਹਾਂ ਨਾਲ, ਸਭ ਕੁਝ ਠੀਕ ਹੈ। ਬਾਕੀ ਇਹਨਾਂ ਲਈ ਖੇਦ ਆ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ। ਕੋਈ ਇਹੋ ਜਿਹੇ ਪ੍ਰਬੰਧ ਪ੍ਰਸ਼ਾਸਨ ਨੂੰ ਕਰਾਂਗੇ ਤਾਂ ਕਿ ਉਹ ਪੁਲ ਵਗੈਰਾ ਜੇ ਭੀੜਾ ਤਾਂ ਉਹਨੂੰ ਖੁੱਲ੍ਹਾ ਕਰ ਦਿੱਤਾ ਜਾਵੇ, ਤਾਂ ਕਿ ਗਾਂਹ ਤੋਂ ਕੋਈ ਅੱਗੇ ਤੋਂ ਕੋਈ ਇਹੋ ਜਿਹਾ ਹਾਦਸਾ ਨਾ ਵਾਪਰੇ। ਬਾਕੀ ਪਰਮਾਤਮਾ ਦੀ ਮਿਹਰ ਹੈ ਜੀ ਜਿਹੜੇ
ਐਕਸੀਡੈਂਟ ਕਾਰਨ ਦਾ ਪਤਾ ਲੱਗਿਆ, ਕਾਰਨ ਕੀ ਹੋਇਆ?
ਕਾਰਨ ਕੋਈ ਨਾ ਕੋਈ ਦੱਸਦੇ ਆ ਵੀ ਕੋਈ ਟਰੱਕ ਆ ਰਿਹਾ ਸੀ, ਕੋਈ ਇੱਕ ਪਾਸਿਓਂ ਕੋਈ ਅਣਗਹਿਲੀ ਤਾਂ ਹੋਈ ਹੈ ਜੀ। ਹਾਂ, ਵੈਸੇ ਐਵੇਂ ਕਹੀਏ ਵੀ ਬੱਸ ਓਵਰਲੋਡ ਸੀ ਜਾਂ ਕੁਛ ਸੀਗਾ, ਬਸ ਉਹ ਜੀ ਉਹ ਜੀ ਕੋਈ ਨਹੀਂ, ਉਹ ਤਾਂ ਧੁੰਦ ਧੁੰਦ ਸੀਗੀ ਸੁਬਾਹ ਕਰਕੇ।
ਡਾਕਟਰ ਨਾਲ ਤੁਹਾਡੀ ਗੱਲਬਾਤ ਹੋਈ ਹੈ, ਪੇਸ਼ੈਂਟ ਦਾ ਇਲਾਜ ਸਹੀ ਚੱਲ ਰਿਹਾ?
ਹਾਂ, ਸਹੀ ਚੱਲ ਰਿਹਾ। ਅਸੀਂ ਡਾਕਟਰ ਸਾਹਿਬ ਨੂੰ ਉੱਥੇ ਪੁੱਛਿਆ, ਉਹ ਕਹਿੰਦੇ ਵੀ ਸਾਰਾ ਕੁਝ ਠੀਕ ਹੈ ਤੇ ਇਲਾਜ ਪੱਖੋਂ ਪੇਸ਼ੈਂਟ ਵੀ ਸੰਤੁਸ਼ਟ ਹੈ, ਡਾਕਟਰ ਸਾਹਿਬਾਨ ਵੀ ਵਧੀਆ ਇਲਾਜ ਕਰਦੇ ਆ।
ਤੁਸੀਂ ਦੇਖ ਸਕਦੇ ਹੋ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਬ੍ਰਦਰ ਨੇ ਵੀਰਿੰਦਰ, ਤਾਂ ਉਹਨਾਂ ਵੱਲੋਂ ਅੱਜ ਜਿਹੜੇ ਹਾਦਸਾ ਹੋਇਆ, ਬੱਸ ਹਾਦਸਾ ਹੋਇਆ, ਉਸ ਨੂੰ ਲੈ ਕੇ ਮਰੀਜ਼ਾਂ ਦਾ ਜਿਹੜਾ ਹੈਗਾ ਪਤਾ ਲਿਆ ਗਿਆ ਔਰ ਪੁਖਤਾ ਪ੍ਰਬੰਧਾਂ ਦੀ ਜਿਹੜੀ ਹੈਗੀ ਆ ਗੱਲ ਜ਼ਰੂਰ ਕਹੀ ਗਈ ਹੈ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਜਿੰਦਰ, Lok insaf Tv, ਫਰੀਦਕੋਟ।